ਸਤਿ ਸ਼੍ਰੀ ਅਕਾਲ ਜੀ, good evening to all the viewers of JusPunjabi. ਮੈਂ ਗੀਤ ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ ਜਸ ਪੰਜਾਬੀ ਦੇ ਇਸ ਪ੍ਰੋਗਰਾਮ ਦੇ ਵਿੱਚ ਚਾਹ ਤੇ ਚਰਚਾ। ਉਮੀਦ ਕਰਦੀ ਹਾਂ ਸਾਰੇ ਸਾਰੇ ਵਧੀਆ ਹੋਣਗੇ। ਜਿੱਥੋਂ ਜਿੱਥੋਂ ਤੁਸੀਂ ਦੇਖ ਰਹੇ ਹੋ, ਅੱਜ ਤੁਸੀਂ ਕਾਲ ਕਰਕੇ ਆਪਣੀ ਰਾਏ ਸਾਡੇ ਨਾਲ ਸ਼ੇਅਰ ਕਰਨੀ ਹੈ, ਕਿਉਂਕਿ ਅੱਜ ਦਾ ਟੌਪਿਕ ਜਿੰਨਾ ਅ, ਜ਼ਿਆਦਾ ਵਿਚਾਰਯੋਗ ਹੈ ਉਨਾ ਹੀ ਜ਼ਰੂਰੀ ਹੈ ਉਸ ਦੇ ਵਿੱਚ ਤੁਸੀਂ ਆਪਣੀ ਰਾਏ ਵੀ ਸਾਡੇ ਨਾਲ ਸ਼ੇਅਰ ਕਰੋ, ਕਿਉਂਕਿ ਚਰਚਾ ਦਾ ਮਤਲਬ ਹੀ ਇਹੀ ਹੁੰਦਾ ਹੈ ਕਿ ਜਦੋਂ ਕੋਈ ਆਪਣੀ ਰਾਏ ਵੀ ਸ਼ੇਅਰ ਕਰਦਾ ਹੈ ਤੇ ਚਰਚਾ ਜਿਹੜੀ ਹੈ ਉਹਨੂੰ ਸਾਰਥਕ ਮੰਨਿਆ ਜਾਂਦਾ ਹੈਗਾ ਹੈ, ਰਾਈਟ? ਤੇ ਅੱਜ ਦੀ ਚਰਚਾ ਆਪਾਂ ਸ਼ੁਰੂ ਕਰਦੇ ਹਾਂ ਤੇ ਇਸ ਚਰਚਾ ਦੀ ਸ਼ੁਰੂਆਤ ਅੱਜ ਮੈਂ ਕਰਾਂਗੀ ਅ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਕੀਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਮਤਲਬ ਇਹਦਾ ਤੁਹਾਨੂੰ ਪਤਾ ਹੀ ਹੋਵੇਗਾ ਕਿ ਆਪਣੀ ਮਿਹਨਤ ਤੋਂ ਕਮਾਈ ਹੋਈ ਜਿਹੜੀ ਅ, ਮਿਹਨਤ ਨਾਲ ਕਮਾਈ ਕੀਤੀ ਆਪਾਂ, ਉਹਨੂੰ ਆਪਾਂ ਸਾਂਝਾ ਕਰੀਏ ਤੇ ਆਪਾਂ ਸੱਚ ਦੀ ਸੇਵਾ ਕਰੀਏ, ਚੰਗੀ ਨੀਤ ਦੇ ਨਾਲ ਕਰੀਏ ਤੇ ਨਾਮ ਦਾ, ਗੁਰੂ ਦਾ ਜਿਹੜਾ ਨਾਂ ਹੈ ਉਹਨੂੰ ਹਮੇਸ਼ਾ ਉਸ ਦਾ ਆਪਾਂ ਸਿਮਰਨ ਕਰੀਏ। ਠੀਕ ਹੈ ਜੀ। ਤੇ ਜਦੋਂ ਆਪਾਂ ਇਹਦੀ ਗੱਲ ਕਰਦੇ ਹਾਂ ਨਾ, ਉਹਦੇ ਵਿੱਚ ਲੰਗਰ ਦਾ ਨਾਂ ਵੀ ਆ ਜਾਂਦਾ ਹੈ, ਪਵਿੱਤਰ ਲੰਗਰ। ਲੰਗਰ ਵਿੱਚ ਵੀ ਆਹੀ ਰੂਹ ਹੁੰਦੀ ਹੈ ਕਿ ਸਭ ਨੂੰ ਆਪਾਂ ਬਰਾਬਰ ਸਮਝੀਏ ਤੇ ਸੇਵਾ ਕਰੀਏ, ਸੇਵਾ ਤੇ ਪਿਆਰ ਦੇ ਨਾਲ ਆਪਾਂ ਜਿਹੜਾ ਲੰਗਰ ਹੈ ਉਹ ਵਰਤਾਈਏ, ਸਰਵ ਕਰੀਏ ਤੇ ਉਹਨੂੰ ਖਾਈਏ ਵੀ। ਲੰਗਰ ਸਿਰਫ ਖਾਣਾ ਨਹੀਂ, ਇਹ ਕਮਿਊਨਿਟੀ, ਇਕੁਐਲਿਟੀ ਤੇ ਸੈਲਫਲੈਸ ਸੇਵਾ ਦਾ ਐਪੀਟੋਮ ਹੈ, ਪ੍ਰਤੀਕ ਹੈ। ਤੇ ਹਰ ਵਿਅਕਤੀ ਇੱਕੋ ਪੰਗਤ 'ਚ ਬੈਠ ਕੇ ਲੰਗਰ ਛਕੇ, ਭਾਵੇਂ ਅਮੀਰ ਹੋਵੇ ਜਾਂ ਗਰੀਬ ਹੋਵੇ। ਅਸਲੀ ਲੰਗਰ ਦੇ ਵਿੱਚ ਸਿੰਪਲ ਖਾਣਾ, ਸਾਫ਼ ਸੇਵਾ ਤੇ ਸਭ ਦੀ ਭਲਾਈ ਸੀ। ਜਦੋਂ ਆਪਾਂ ਪ- ਦੇਖਦੇ ਹਾਂ ਨਾ, ਲੰਗਰ ਦੀ ਸ਼ੁਰੂਆਤ ਜਦੋਂ ਕੀਤੀ ਗਈ ਹੈ ਸਾਡੇ ਗੁਰੂਆਂ ਵੱਲੋਂ, ਤੇ ਉਸ ਲੰਗਰ ਦੇ ਵਿੱਚ ਕੀ ਹੁੰਦਾ ਸੀਗਾ? ਅਸਲੀ ਲੰਗਰ 'ਚ ਸਿੰਪਲ ਖਾਣਾ, ਸਾਦੀ ਸਬਜ਼ੀ, ਰੋਟੀ, ਦਾਲ, ਸਾਫ਼ ਸੇਵਾ, ਚੰਗੀ ਨੀਤ ਦੇ ਨਾਲ ਤੇ ਸਾਰਿਆਂ ਦੀ ਭਲਾਈ। ਅੱਜ ਆਪਾਂ ਦੇਖਦੇ ਹਾਂ ਕਿ ਸਮੇਂ ਦੇ ਨਾਲ ਨਾਲ ਬਹੁਤ ਜਿਹੜੇ ਬਦਲਾਅ ਆ ਉਹ ਨਜ਼ਰ ਆਉਂਦੇ ਨੇ, ਕਾਫੀ ਜ਼ਿਆਦਾ ਬਦਲਾਅ ਇਨਫੈਕਟ ਹੋ ਚੁੱਕੇ ਨੇ। ਤੇ ਅੱਜ ਕੱਲ ਕਿਸੇ ਜਗ੍ਹਾ ਜਦੋਂ ਲੰਗਰ ਲੱਗਦਾ ਹੈ ਰੋਡ ਸਾਈਡ ਜਾਂ you know temporary stalls ਤੇ ਵੀ ਸਰਵ ਕੀਤਾ ਜਾਂਦਾ ਹੈ, ਪਬਲਿਕ ਜਿਹੜੀ ਹੈ ਉਹ ਇਹਦੇ ਵਿੱਚ ਸੇਵਾ ਪਾਉਂਦੀ ਹੈ ਆਪਣੀ ਤੇ ਲੰਗਰ ਵਰਤਾਉਂਦੀ ਹੈ। ਤੇ ਅਸੀਂ ਦੇਖਦੇ ਹਾਂ ਕਿ ਜਦੋਂ ਇਸ ਤਰੀਕੇ ਦੇ ਲੰਗਰ ਰੋਡ ਸਾਈਡ ਤੇ ਜਾਂ ਟੈਂਪਰੇਰੀ ਸਟਾਲਸ ਤੇ ਸਰਵ ਕੀਤੇ ਜਾਂਦੇ ਨੇ, ਉੱਥੇ ਹਾਈਜੀਨ ਦਾ ਜਿਹੜਾ ਪੂਰਾ ਖਿਆਲ ਹੈ ਉਹ ਰੱਖਿਆ ਨਹੀਂ ਜਾਂਦਾ ਤੇ ਅਨਹੈਲਦੀ ਫੂਡ ਵੀ ਸਰਵ ਕੀਤਾ ਜਾਂਦਾ ਹੈ, ਵਿਚ is a reality. ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਦੇਖੋ ਜੀ, ਨੀਤ ਦੀ ਜਦੋਂ ਆਪਾਂ ਗੱਲ ਕਰਦੇ, ਨੀਤ ਹਮੇਸ਼ਾ ਸੇਵਾ ਦੀ ਹੀ ਹੋਵੇ ਤੇ ਸੇਵਾ ਦੀ ਹੀ ਹੁੰਦੀ ਹੈ, ਪਰ ਐਨਵਾਇਰਮੈਂਟ ਤੇ ਸੇਫਟੀ ਕੰਪਰੋਮਾਈਜ਼ ਇਹ ਹੋ ਹੀ ਜਾਂਦੀ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਮੈਂ ਇਹ ਗੱਲਾਂ ਕਰ ਕਿਉਂ ਰਹੀ ਹਾਂ। ਤੁਹਾਨੂੰ ਲੁਧਿਆਣਾ ਵੱਲ ਲੈ ਕੇ ਚੱਲਦੀ ਹਾਂ। ਹਾਲ ਹੀ ਦੇ ਵਿੱਚ ਲੇਟਲੀ ਲੁਧਿਆਣਾ ਦੇ ਅਯਾਲੀ ਕਲਾਂ ਖੁਰਦ ਪਿੰਡ ਦੇ ਵਿੱਚ ਅ ਆ ਲੰਗਰ ਸੇਵਾ ਕੀਤੀ ਗਈ ਸੀ। ਕਦੀ ਪਬਲਿਕ ਵੀ ਆ ਜਾਂਦੀ ਹੈ, ਪਬਲਿਕ ਸੇਵਾ ਆਪਣੇ ਵੱਲੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਲੰਗਰ ਹੈ ਵਰਤਾਉਂਦੀ ਹੈ, ਤੇ ਉਸ ਲੰਗਰ ਦੇ ਵਿੱਚ ਨਾ ਗਜਰੇਲਾ ਯਾਨੀ ਕਿ ਗਾਜਰ ਦਾ ਹਲਵਾ ਤੇ ਚਾਹ ਸਰਵ ਕੀਤੀ ਗਈ ਸੀਗੀ। ਤੇ ਖਬਰ ਆਈ ਕਿ ਇਹਨੂੰ ਖਾ ਕੇ ਤੀਹ ਤੋਂ ਵੱਧ ਜਿਹੜੇ ਲੋਕੀ ਸੀਗੇ ਉਹਨਾਂ ਦੀ ਤਬੀਅਤ ਖਰਾਬ ਹੋ ਗਈ। They are all out of danger. ਵੈਸੇ ਤੇ ਕੋਈ ਇਹ ਸੀਗਾ ਕਿ ਖਾਣ ਤੋਂ ਬਾਅਦ ਉਹਨਾਂ ਨੂੰ ਨੌਜ਼ੀਆ, ਵੋਮਿਟ, you know ਇੱਕ ਫੂਡ ਪੋਇਜ਼ਨਿੰਗ ਦੀ ਜਿਹੜੀ ਸ਼ਿਕਾਇਤ ਹੈ ਉਹ ਹੋਈ ਤੇ ਕਈ ਹਸਪੀਟਲਸ ਜੋ ਐਡਮਿਟ ਵੀ ਕੀਤੇ ਗਏ। ਤੇ ਇਹ ਘਟਨਾ ਜਿਹੜੀ ਹੈ ਉਹ ਫੂਡ ਸੇਫਟੀ ਤੇ ਹਾਈਜੀਨ ਦੀ ਵਾਰਨਿੰਗ ਦੀ ਆਈ ਹੈ ਕਿ ਕਿਸੇ ਦੀ ਨੀਤ ਜਾਂ ਲੰਗਰ ਦੀ ਮਰਿਆਦਾ ਤੇ ਸਵਾਲ ਨਹੀਂ ਹੈ। ਅਗੇਨ ਮੈਂ ਰਿਪੀਟ ਕਰਦੀ ਹਾਂ, ਜੇ ਅੱਜ ਆਪਾਂ ਇਸ ਦੀ ਗੱਲ ਕਰ ਰਹੇ ਹਾਂ ਤੇ ਕਿਸੇ ਦੀ ਨੀਤ ਜਾਂ ਲੰਗਰ ਦੀ ਮਰਿਆਦਾ ਤੇ ਸਵਾਲ ਇਹ ਨਹੀਂ ਹੈ। ਇਹ ਘਟਨਾ ਫੂਡ ਸੇਫਟੀ ਤੇ ਹਾਈਜੀਨ ਦੀ ਇੱਕ ਵਾਰਨਿੰਗ ਹੈ ਜਿਸ ਦੇ ਉੱਤੇ ਗੱਲਾਂ ਵੀ ਕੀਤੀਆਂ ਜਾ ਰਹੀਆਂ। ਤੇ ਜਦੋਂ ਮੈਂ ਇਹਦੀ ਗੱਲ ਕਰਦੀ ਹਾਂ ਤੇ ਮੈਨੂੰ ਇੱਕ ਹੋਰ ਕਿੱਸਾ ਯਾਦ ਆ ਗਿਆ ਸੀਗਾ। ਉਹ ਕਿੱਸਾ ਸੀਗਾ, ਇਨਸੀਡੈਂਟ ਸੀਗਾ, ਮਾਫ ਕਰਨਾ ਜੀ, ਕਰਨਾਟਕਾ ਦੇ ਚਿੰਤਾਮਣੀ ਤੋਂ। ਜਨਵਰੀ ਦੋ ਹਜ਼ਾਰ ਉੱਨੀ ਦੀ ਗੱਲ ਹੈ, ਜਦੋਂ ਇੱਕ ਡਿਸਟ੍ਰਿਕਟ ਦੇ ਵਿੱਚ, ਮੈਨੂੰ ਨਾਮ ਨਹੀਂ ਯਾਦ ਉਹਦਾ, ਗੰਗਮਾ ਦੇਵੀ ਟੈਂਪਲ ਸੀਗਾ, ਤੇ ਉਸ ਦੇ ਬਾਹਰ ਜਿੱਦਾਂ ਆਪਣੇ ਇੱਥੇ ਲੰਗਰ ਆਪਣਾ ਕੜਾਹ ਪ੍ਰਸ਼ਾਦ ਆਪਾਂ ਦਿੰਦੇ ਨਾ, ਉੱਥੇ ਪ੍ਰਸਾਦਮ ਡਿਸਟ੍ਰੀਬਿਊਟ ਕੀਤਾ ਗਿਆ। ਪ੍ਰਸਾਦਮ ਦੇ ਵਿੱਚ ਵੀ ਪੂਰੀ ਲੰਗਰ ਸੇਵਾ ਪਾਣੀ ਜਿਵੇਂ ਆਪਣਾ ਹੁੰਦਾ ਹੈ ਸਾਰਾ ਕੁਝ, ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਤੇ ਇਹਨੂੰ ਖਾ ਕੇ ਦੋ ਲੋਕ ਮਰ ਗਏ ਸੀਗੇ ਤੇ ਕੁਝ ਹੋਰ ਲੋਕ ਕਾਫੀ ਜ਼ਿਆਦਾ ਬਿਮਾਰ ਹੋ ਗਏ ਸੀਗੇ। ਪ੍ਰੋਬਲਮ ਕੀ ਸੀਗੀ? ਵੋਮਿਟਿੰਗ ਤੇ ਸਟਮਕ ਪੇਨ, ਐਂਡ ਉਹ ਕਾਫੀ ਜ਼ਿਆਦਾ ਸਿਵੀਅਰ ਪ੍ਰੋਬਲਮ ਚ ਆ ਗਏ ਸੀਗੇ। ਅਗੇਨ ਉਸ ਵੇਲੇ ਵੀ ਕੁਐਸਚਨ ਉਠਾਏ ਗਏ ਫੂਡ ਸੇਫਟੀ ਤੇ ਕੰਟੈਮੀਨੇਸ਼ਨ, ਕਿਉਂਕਿ ਉਸ ਵੇਲੇ ਇਨਵੈਸਟੀਗੇਸ਼ਨ ਕੀਤਾ ਗਿਆ ਸੀਗਾ ਤੇ ਲੋਕਲ ਅਥਾਰਟੀਜ਼ ਨੇ ਲੋਕਾਂ ਨੂੰ ਅਲਰਟ ਕਰ ਦਿੱਤਾ ਕਿ ਬਈ ਜਦੋਂ ਆਪਾਂ ਪ੍ਰਸਾਦਮ ਵੰਡਣਾ ਆ ਤੇ ਆਪਾਂ ਸੇਫਟੀ ਦਾ ਤੇ ਹਾਈਜੀਨ ਦਾ ਖਿਆਲ ਰੱਖੀਏ, ਬਹੁਤ ਜ਼ਰੂਰੀ ਹੈ। ਆਪਾਂ ਚੰਗੀ ਨੀਤ ਦੇ ਨਾਲ ਬਣਾ ਰਹੇ ਹਾਂ ਤੇ ਬਾਕੀ ਚੀਜ਼ਾਂ ਨੂੰ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਲੋਕਾਂ ਨੂੰ ਇਹ ਵੰਡਣਾ ਹੈ, ਆਪਾਂ ਸੇਵਾ ਕਰਨੀ ਤਾਂ ਚੰਗੀ ਸੇਵਾ ਹੋਣੀ ਚਾਹੀਦੀ ਹੈ ਤਾਂ ਕਿ ਕਿਸੇ ਨੂੰ ਉਸ ਦੇ ਨਾਲ ਕੁਝ ਹੋਵੇ ਨਾ। ਹੁਣ ਅੱਜ ਮੈਂ ਤੁਹਾਡੇ ਸਾਰਿਆਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਇਹਨਾਂ ਇਨਸੀਡੈਂਟਸ ਨੂੰ ਦੇਖਦੇ ਹੋਏ ਕਿਉਂਕਿ ਚਲੋ ਆਪ ਮਿਡ ਡੇ ਮੀਲ ਦੀ ਆਪਾਂ ਗੱਲ ਕਰੀਏ, ਉੱਥੇ ਵੀ ਹਰ ਮਹੀਨੇ ਦੀ ਕੋਈ ਨਾ ਕੋਈ ਸ਼ਿਕਾਇਤ ਆਉਂਦੀ ਹੈ ਕਿ ਕਦੀ ਕੋਈ ਖਾਣੇ 'ਚ ਚੂਹਾ ਮਰਿਆ, ਕੋਈ ਛਿਪਕਲੀ ਆ ਗਈ, ਕੋਈ ਕੁਛ ਹੋ ਗਿਆ, ਬੱਚੇ ਬਿਮਾਰ ਪੈ ਗਏ। ਇਹ ਖਬਰਾਂ ਆਉਂਦੀਆਂ ਨੇ, ਰੈਗੂਲਰ ਤਰੀਕੇ ਨਾਲ ਆਉਂਦੀਆਂ ਨੇ। ਤੇ ਕਹਿਣ ਦਾ ਭਾਵ ਹੈ ਕਿ ਜਦੋਂ ਆਪਾਂ ਇਹ ਸਾਰੇ ਇਨਸੀਡੈਂਟਸ ਦੇਖਦੇ ਹਾਂ ਜਿਹਦੇ ਵਿੱਚ ਖਾਣਾ ਵਰਤਾਇਆ ਜਾ ਰਿਹਾ, ਲੰਗਰ ਵਰਤਾਇਆ ਜਾ ਰਿਹਾ, ਸੇਵਾ ਜਿਹੜੀ ਹੈ ਉਹ ਲੋਕਾਂ ਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ ਖਾਣੇ ਦੀ, ਤੇ ਇਹਨਾਂ ਇਨਸੀਡੈਂਟਸ ਨੂੰ ਦੇਖਦੇ ਹੋਏ ਸਵਾਲ ਲਾਜ਼ਮੀ ਹੋ ਜਾਂਦਾ ਹੈ ਕਿ ਕਿਸੇ ਵੀ ਗੁਰੂ ਦੇ ਨਾਂ ਤੋਂ ਜਦੋਂ ਅਸੀਂ ਕੋਈ ਲੰਗਰ ਸੇਵਾ you know ਕਰਦੇ ਹਾਂ ਤੇ ਕਿਉਂ ਉਸ ਪਵਿੱਤਰ ਖਾਣੇ ਨੂੰ, ਲੰਗਰ ਨੂੰ ਇੱਕ ਜ਼ਿੰਮੇਵਾਰੀ ਦੇ ਨਾਲ ਬਣਾਉਣ ਤੇ ਵਰਤਾਉਣ ਦੀ ਜ਼ਰੂਰਤ ਹੈ? ਇਹ ਹੈ ਜੀ ਪਹਿਲਾ ਸਵਾਲ ਜਿਸ ਤੋਂ ਤੁਸੀਂ ਆਪਣੀ ਰਾਏ ਆਪਣੀ ਸ਼ੇਅਰ ਕਰ ਸਕਦੇ ਹੋ। ਦੂਜਾ ਸਵਾਲ ਇਸ ਤੋਂ ਥੋੜਾ ਜਿਹਾ ਵੱਖਰਾ ਹੈ, ਬਟ I want ਕਿ ਤੁਸੀਂ ਆਪਣੀ ਇਸ ਤੇ ਰਾਏ ਜ਼ਰੂਰ ਸ਼ੇਅਰ ਕਰਨਾ ਹੈ। ਜਦੋਂ ਅਸੀਂ ਲੰਗਰ ਖਾਈਏ, ਕੀ ਸਾਡੀ ਪ੍ਰਾਇਓਰਿਟੀ ਟੇਸਟ ਹੋਣਾ ਚਾਹੀਦਾ ਹੈ ਜਾਂ ਹੈਲਥ ਤੇ ਸੇਫਟੀ? ਕੀ ਅਸੀਂ ਅੱਜ ਕੱਲ ਦੀ ਵੈਰਾਈਟੀ ਤੇ ਪ੍ਰੈਜੈਂਟੇਸ਼ਨ, ਕਿਉਂਕਿ ਆਪਾਂ ਦੇਖ ਰਹੇ ਹਾਂ ਲੰਗਰ ਵਰਤਾਇਆ ਜਾ ਰਿਹਾ ਹੈ ਜਾਂ ਕੋਈ ਹੋਰ ਪ੍ਰਸਾਦ ਜਿਹੜਾ ਵੰਡਿਆ ਜਾਂਦਾ ਹੈ, ਅੱਜ ਕੱਲ ਦੀ ਵੈਰਾਈਟੀ ਆਪਾਂ ਵੱਖਰੀ ਵੱਖਰੀ ਵੇਖਦੇ ਹਾਂ, ਪਰ ਲੰਗਰ ਐਕਚੁਅਲ ਦੇ ਵਿੱਚ ਕੀ ਸੀਗਾ ਜਦੋਂ ਆਪਾਂ ਦੇਖਦੇ, ਜਦੋਂ ਸਾਡੇ ਗੁਰੂਆਂ ਨੇ ਸ਼ੁਰੂ ਕੀਤਾ, ਸਾਦਾ ਫੁਲਕਾ, ਸਬਜੀ, ਦਾਲ, ਰਾਈਟ? ਪਰ ਅੱਜ ਕੱਲ ਸਿਚੁਏਸ਼ਨ ਚੇਂਜ ਹੋ ਚੁੱਕੀ ਹੈ, ਡਿਫਰੈਂਟ ਵੈਰਾਈਟੀਜ਼ ਆਪਾਂ ਵੇਖਦੇ ਹਾਂ, ਵੈਰਾਈਟੀਜ਼ ਤੇ ਪ੍ਰੈਜੈਂਟੇਸ਼ਨ ਉਸ ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ। ਇਸ ਨੂੰ ਸਪਿਰਚੁਅਲ ਮਕਸਦ ਤੋਂ ਕਿਤੇ ਉੱਪਰ ਤੇ ਨਹੀਂ ਆਪਾਂ ਰੱਖ ਰਹੇ? ਇਸ ਦੇ ਉੱਤੇ ਵੀ ਤੁਸੀਂ ਆਪਣੀ ਰਾਏ ਸਾਡੇ ਨਾਲ ਸ਼ੇਅਰ ਕਰਨਾ। ਐਂਡ ਤੁਹਾਡੇ ਹਿਸਾਬ ਦੇ ਨਾਲ ਲੰਗਰ ਸਰਵ ਕਰਨ ਦਾ ਅਸਲੀ ਮਕਸਦ ਤੁਹਾਨੂੰ ਲੱਗਦਾ ਹੈ ਕਿ ਅੱਜ ਵੀ ਸਮਝ ਆ ਰਿਹਾ ਹੈ ਲੋਕਾਂ ਨੂੰ, ਰਾਈਟ? ਇਹ ਸਾਰੇ ਕੁਐਸਚਨ ਤੁਸੀਂ ਆਪਣੇ ਵਿਊ ਸਾਡੇ ਨਾਲ ਸ਼ੇਅਰ ਕਰਨਾ। ਇੱਕ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਫਰੀਦ ਸਰ ਸਾਡੇ ਨਾਲ ਇਨਫੈਕਟ ਜੁੜੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਫਰੀਦ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਬੜੀ ਮਿਹਰਬਾਨੀ। ਬੜਾ ਹੌਟ ਟਾਪਿਕ ਹੈ ਇਹ, ਮੇਰੀ ਲਾਈਨ ਵੀ ਹੈ।
ਹੂੰ ਓਕੇ।
ਮੈਂ ਆਪਣੇ ਅੱਧੀ ਜ਼ਿੰਦਗੀ ਫੂਡ ਬਿਜ਼ਨਸ 'ਚ ਰਿਹਾ ਤੇ ਉਹਦੇ ਬਾਅਦ ਹੋਟਲਾਂ ਦਾ ਵੀ ਜੀ ਐਮ ਰਿਹਾ ਤੇ ਟੈਕਨੀਕਲੀ ਫੂਡ ਮੇਰੇ ਅੰਡਰ ਹੀ ਆਇਆ ਸੀ।
ਹੂੰ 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 ਓਕੇ।
ਇਹ ਬੜੀ ਸੈਂਸਿਟਿਵ ਇਸ਼ੂ ਹੈ।
ਹੂੰ
ਇਹਦੀ ਅਸਲ ਚੀਜ਼ ਪ੍ਰੋਬਲਮ ਹੁੰਦੀ ਹੈ, ਅਹ ਤੁਸੀਂ ਸਹੀ ਕਿਹਾ, ਸਫਾਈ ਨਾਲ।
ਹੂੰ
ਸਫਾਈ ਪਲੇ ਅ ਬਿਗ ਰੋਲ। ਜਿਸ ਤਰ੍ਹਾਂ ਰੋਡ ਸਾਈਡ ਜਿਹੜੇ ਲੱਗੇ ਨੇ ਲੰਗਰ, ਉੱਥੇ ਟਰੱਕ ਵੀ ਲੰਘ ਰਹੇ ਨੇ, ਧੂੰਆਂ ਵੀ ਚੱਲ ਰਿਹਾ ਹੈ, ਗਰਦੋ ਮਿੱਟੀ ਵੀ ਚੱਲ ਰਹੀ ਹੈ।
ਹੂੰ ਹੂੰ ਹੂੰ
ਫਿਰ ਜਿਹੜੇ ਬਣਾਉਣ ਵਾਲੇ ਨੇ ਕੁੱਕ, ਅਗਰ ਉਹ ਆਪਣੇ ਹੱਥ ਅੱਛੀ ਤਰ੍ਹਾਂ ਸਾਫ਼ ਕਰ ਲੈਣ, ਗਲਵਜ਼ ਪਾ ਲੈਣ, ਅਹ ਕਿਉਂਕਿ ਇਹ ਚੱਕਰ ਹੈ, ਉਹਨਾਂ ਦੇ ਹੱਥ ਪਤਾ ਨਹੀਂ ਕਿੱਥੇ ਕਿੱਥੇ ਗਏ ਨੇ।
ਹੂੰ
ਤੇ ਪੁਰਾਣੇ ਜ਼ਮਾਨੇ 'ਚ ਲੋਕ ਬੜੇ ਪਵਿੱਤਰ ਹੁੰਦੇ ਸੀ, ਬੜੇ ਸਾਫ਼ ਹੁੰਦੇ ਸੀ, ਅਹ ਕਿਉਂਕਿ ਗੁਰਦੁਆਰ ਗੁਰਦੁਆਰਿਆਂ ਦਾ ਮੈਂ ਵੀ ਖਾਣਾ ਬਹੁਤ ਖਾਧਾ ਹੈ।
ਹੂੰ ਹੂੰ
ਯੂਨੀਵਰਸਿਟੀ ਕੈਲੀਫੋਰਨੀਆ 'ਚ ਅਸੀਂ ਤੇ ਜਾਂਦੇ ਸੀ ਤੇ ਲੰਗਰ ਚੱਲ ਰਹੇ ਹੁੰਦੇ ਸੀ, ਫਸਟ ਕਲਾਸ ਖਾਣਾ, ਕਦੀ ਬਿਮਾਰ ਨਹੀਂ ਹੋਏ, ਕਿਉਂਕਿ ਉੱਥੇ ਜਿਹੜੇ ਆਰਗੇਨਾਈਜ਼ਰ ਸੀ, ਉੱਤੇ ਖਲੋਂਦੇ ਸੀ, ਵੇਖ ਰਹੇ ਹੁੰਦੇ ਸੀ ਸ਼ਾਦੀਆਂ ਦੇ ਖਾਣੇ ਦੇਖੋ, ਪਹਿਲੇ ਤੀਕਾਂ 'ਚ ਬਣਦੇ ਸੀ, ਮਜਾਲ ਹੈ ਕੋਈ ਬਿਮਾਰ ਹੋ ਜਾਏ।
ਹੂੰ ਜੀ ਹੂੰ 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 ਹੂੰ
ਹੁਣ ਪਾਕਿਸਤਾਨ ਮੈਂ ਜੋ ਜਦੋਂ ਵੀ ਜਾਂਦਾ, ਮੈਂ ਉਸ ਇਹ ਜਿਹੜਾ ਤੁਹਾਡਾ ਲੰਗਰ ਦਾ ਕੰਸੈਪਟ ਅਮਰੀਕਾ 'ਚ ਹੈਗਾ ਬਫੇ, ਸਿਮਲਰ ਥਿੰਗ ਹੀ ਹੈ।
ਹੂੰ ਓਕੇ, ਅੱਛਾ ਅੱਛਾ।
ਬਫੇ 'ਚ ਵੈਰਾਈਟੀ ਬਹੁਤ ਹੁੰਦੀ ਹੈ ਔਰ ਉੱਥੇ ਇਹ ਫੂਡ ਮਿਕਸ ਹੋ ਜਾਂਦਾ। ਚੱਕਰ ਹੈ, ਪੁਰਾਣਾ ਫੂਡ ਨਵੇਂ 'ਚ ਜਾਂਦਾ।
ਹੂੰ
ਜਦੋਂ ਉਹ ਜਾਂਦਾ, ਉਹ ਪੁਰਾਣਾ ਜਿਹੜਾ ਹੁੰਦਾ ਉਹ ਬਿਮਾਰੀ ਲੈਂਦਾ, ਉਹ ਨਵੇਂ ਨੂੰ ਵੀ ਖਰਾਬ ਕਰ ਦਿੰਦਾ।
ਹੂੰ ਹੂੰ ਹੂੰ
ਤੇ ਮੈਂ ਕਦੀ ਵੀ ਕਿਸੇ ਵਿਆਹ 'ਚ ਬਫੇ ਨਹੀਂ ਖਾਂਦਾ, ਘਰ ਆ ਕੇ ਖਾਣਾ ਖਾਣਾ, ਇੱਕ ਅਸੂਲ ਬਣਾ ਲਿਆ।
ਹੂੰ ਓਕੇ। ਹੂੰ ਹੂੰ
ਮਗਰ ਲੰਗਰ ਮੈਂ ਵੀ ਬੜੇ ਖਾਧੇ ਨੇ ਔਰ ਅੱਛੇ ਜ਼ਮਾਨੇ ਸੀ, ਲੋਕ ਸਾਫ ਸੁਥਰੇ ਸੀ ਔਰ ਜਿਹੜੇ ਆਰਗੇਨਾਈਜ਼ਰ ਹੁੰਦੇ ਸੀ ਉੱਤੇ ਖਲੋਂਦੇ ਸੀ।
ਹੂੰ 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 ਹੂੰ
ਵਾਹ, ਗਾਜਰਾਂ ਦਾ ਹਲਵੇ ਦੀ ਗੱਲ ਕੀਤੀ ਹੈ, ਉਹ ਗਾਜਰਾਂ ਨੂੰ ਬੜੀ ਤਰ੍ਹਾਂ ਧੋਂਦੇ ਸੀ, ਸਫਾਈ ਕਰਦੇ ਸੀ, ਫਿਰ ਪਾਣੀ ਵੀ ਸਾਫ਼ ਹੁੰਦਾ ਸੀ।
ਹੂੰ ਜੀ। ਹੂੰ ਹੂੰ
ਕੋਈ ਪਤਾ ਨਹੀਂ ਪਾਣੀ ਗੰਦਾ ਹੋਵੇ, it could be lot of factors.
ਹੂੰ
ਤੇ ਫਿਰ ਚਾਹ ਚਾਹ ਦੇ ਵਿੱਚ ਵੀ ਹੋ ਸਕਦਾ ਹੈ ਦੁੱਧ ਸ਼ਾਇਦ ਖਰਾਬ ਹੋ ਗਿਆ ਹੋਵੇ, it could be anything.
ਜੀ। ਦੁੱਧ ਖਰਾਬ ਹੋਵੇ। ਜੀ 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 ਚੱਲ ਰਿਹਾ, ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਿਹਾ ਜੀ।
ਹਾਂਜੀ,
ਹੂੰ
ਇਨਵੈਸਟੀਗੇਸ਼ਨ ਚੱਲੇਗੀ ਤਾਂ ਪਤਾ ਚੱਲੇਗਾ ਕੀ ਪ੍ਰੋਬਲਮ ਹੈ।
ਹੂੰ ਹੂੰ ਹੂੰ
ਮਗਰ ਇਹ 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 ਨਹੀਂ ਕਿ ਸਿਰਫ ਇੰਡੀਆ 'ਚ ਹੁੰਦਾ, ਪੂਰੀ ਦੁਨੀਆ 'ਚ ਹੁੰਦਾ, ਅਮਰੀਕਾ ਜੈਸੀ ਵਾਲੀ ਜਗ੍ਹਾ ਤੇ ਵੀ ਹੁੰਦਾ, ਕਿਉਂਕਿ ਜਿੱਥੇ ਮਗਰ ਵਾਰਨਿੰਗ ਦੇ ਦਿੰਦੇ ਨੇ, ਉਹ ਗਾਜਰਾਂ ਦੇ ਸਮੈਲਾ ਇੱਕ ਡਿਜ਼ੀਜ਼ ਹੁੰਦੀ ਹੈ, ਉਹ ਪਾਈ ਗਈ ਹੈ, ਕੋਈ ਨਾ ਖਰੀਦੇ, ਤਾਂ batch number so and so ਹੈ।
ਹੂੰ ਜੀ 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 ਜੀ। ਹੂੰ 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 ਠੀਕ ਹੈ ਜੀ। ਹੂੰ ਹੂੰ
ਕੱਲ ਵੀ ਆ ਰਿਹਾ ਸੀ ਕਿਸੇ ਤੇ, ਤੇ ਲੋਕ ਉਹ ਕੀ ਕਹਿੰਦੇ ਨੇ, ਵਾਪਸ ਕਰ ਦਿੰਦੇ ਨੇ ਜਾਂ ਤਾਂ ਸੁੱਟ ਦਿੰਦੇ ਨੇ ਜਾਂ ਸਟੋਰ ਤੇ ਵਾਪਸ ਕਰ ਦਿੰਦੇ ਨੇ, ਰਿਫੰਡ ਮਿਲ ਜਾਂਦਾ।
ਹੂੰ ਹੂੰ
ਤੇ ਇਸ ਲਈ ਬੜਾ ਜ਼ਰੂਰੀ ਹੈ ਕਿ public safety is on top priority. ਇਹ ਜਿਹੜੇ ਛੋਟੇ ਛੋਟੇ ਗੁਰਦੁਆਰਾ, ਛੋਟੇ ਛੋਟੇ ਰੋਡ ਸਾਈਡ ਖੁੱਲੇ ਨੇ, ਇਹ ਨਹੀਂ ਹੋਣੇ ਚਾਹੀਦੇ।
ਯਾ ਹੂੰ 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 ਹੂੰ
ਖਾਣਾ ਹਮੇਸ਼ਾ ਸਾਫ ਸੁਥਰੀ ਜਗ੍ਹਾ ਤੇ ਬਣਾਉਣਾ ਚਾਹੀਦਾ ਔਰ ਸਫਾਈ ਨਾਲ ਬਣਾਉਣਾ ਚਾਹੀਦਾ।
ਹੂੰ ਹੂੰ ਜੀ, ਬਿਲਕੁਲ ਠੀਕ ਠੀਕ ਸਰ।
ਮਗਰ ਜੋ ਹੋਣਾ ਹੁੰਦਾ ਨਾ, ਉਹ ਫਿਰ ਵੀ ਹੋ ਜਾਂਦਾ।
ਹੂੰ ਹੂੰ
You you Kant predict anything. ਤੇ ਇਸ ਲਈ ਜਿੱਥੇ ਤੱਕ ਤੁਹਾਡੇ ਕੋਲ ਹੋ ਸਕਦਾ ਹੈ ਸੇਫਟੀ ਕਰੋ, ਗਲਵਜ਼ ਪਾਓ ਤਾਂ ਕਿ ਤੁਹਾਡੇ ਗੰਦੇ ਹੱਥ ਉਹਦੇ ਵਿੱਚ ਨਾ ਜਾਣ, you know.
ਹੂੰ
ਤੇ ਜੋ ਵੀ ਚੀਜ਼ ਲਓ, ਮੇਕ ਸ਼ੋਰ ਜਿਹੜਾ ਸਪਲਾਇਰ ਹੈ ਉਹ ਤੁਹਾਨੂੰ ਸਹੀ ਦੇ ਰਿਹਾ।
ਹੂੰ ਹੂੰ ਠੀਕ ਸਰ।
ਦੁੱਧ ਵੀ ਖਰਾਬ ਹੋ ਸਕਦਾ, ਉਹਦੇ ਨਾਲ ਚਾਹ ਖਰਾਬ ਹੋ ਗਈ, ਲੋਕ ਬਿਮਾਰ ਹੋ ਗਏ।
ਹੂੰ
ਗਾਜਰਾਂ 'ਚ ਵੀ ਹੋ ਸਕਦਾ, ਗਾਜਰਾਂ 'ਚ ਵੀ ਬੜੀ ਬਿਮਾਰੀਆਂ ਆਉਂਦੀਆਂ ਨੇ।
ਹੂੰ ਹੂੰ ਠੀਕ ਸਰ, ਠੀਕ ਠੀਕ।
ਤੇ ਇਸ ਲਈ ਚਲੋ ਫਿਰ ਹੋਰ ਕਾਲਰ ਕੋ ਵੀ ਲਓ, ਮੇਰੀ ਤਰਫ ਤੋਂ ਇੰਨਾ ਹੀ ਸੀ।
Thank you sir, thank you, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕੀਤੇ। Thank you so much. Caller ਸਾਡੇ ਨਾਲ ਹੋਰ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਜੀ, ਪਰ ਉਸ ਤੋਂ ਪਹਿਲਾਂ ਆਪਾਂ ਇੱਕ ਬ੍ਰੇਕ ਵੱਲ ਜਾਂਦੇ ਹਾਂ, ਛੋਟਾ ਜਿਹਾ ਬ੍ਰੇਕ, ਤੇ ਫੌਰਨ ਹਾਜ਼ਰ ਹੁੰਦੇ ਹਾਂ। ਤੁਸੀਂ ਵੀ ਜੁੜਨਾ ਸਾਡੇ ਨਾਲ, stay tuned with us.
ਬ੍ਰੇਕ ਤੋਂ ਬਾਅਦ ਜੀ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਚਾਹ ਤੇ ਚਰਚਾ, ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਅ, ਲੰਗਰ ਸੇਵਾ ਦੀ, ਕਿਉਂਕਿ ਲੁਧਿਆਣਾ ਤੋਂ ਇੱਕ ਜਿਹੜਾ ਕੇਸ ਸਾਹਮਣੇ ਆਇਆ ਹੈਗਾ ਹੈ ਕਿ ਗੁਰਦੁਆਰਾ ਸਾਹਿਬ ਲੰਗਰ ਵਰਤਾਇਆ ਜਾ ਰਿਹਾ ਸੀ ਤੇ ਪਬਲਿਕ ਸੇਵਾ ਜਿਵੇਂ ਅ, ਕਰਦੀ ਹੈ, ਲੋਕੀ ਆਉਂਦੇ ਨੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਆਪਣਾ ਕੰਟਰੀਬਿਊਸ਼ਨ ਪਾਉਂਦੇ ਨੇ, ਤੇ ਉਸ ਲੰਗਰ ਦੇ ਵਿੱਚ ਦਰਅਸਲ ਗਜਰੇਲਾ ਤੇ ਚਾਹ ਇਹਦਾ ਅ, ਜਿਹੜਾ ਹੈ ਸੇਵਾ ਕੀਤੀ ਗਈ ਸੀ ਲੰਗਰ ਦੀ, ਲੇਕਿਨ ਉਸ ਗਜਰੇਲੇ ਨੂੰ ਖਾ ਕੇ ਅ, ਤੇ you know ਕਈ ਲੋਕੀ ਜਿਹੜੇ ਬਿਮਾਰ ਪੈ ਗਏ, ਤੇ ਕੋਈ ਹੁਣ ਸੀਰੀਅਸ ਜ਼ਿਆਦਾ ਪ੍ਰੋਬਲਮ ਨਹੀਂ ਹੈ, ਬਟ ਸਾਰਿਆਂ ਨੂੰ ਐਡਮਿਟ ਕੀਤਾ ਗਿਆ ਸੀਗਾ ਹਸਪੀਟਲ ਦੇ ਵਿੱਚ, ਤੇ ਕਿਹਾ ਗਿਆ ਸੀਗਾ ਕਿ ਕੁਝ ਲੋਕਾਂ ਨੂੰ ਪੇਟ ਦਰਦ ਦੀ ਸ਼ਿਕਾਇਤਾਂ ਆਈਆਂ, ਪ੍ਰੋਬਲਮ ਸੀਵੀਅਰ ਹੋ ਸਕਦੀ ਸੀ, ਬਟ thank God ਕੁਝ ਹੋਇਆ ਨਹੀਂ ਹੈ। ਸੋ ਇਦਾਂ ਦੇ ਹੋਰ ਵੀ ਬਥੇਰੇ ਕੇਸਿਸ, ਜਿਹਦੀ ਮੈਂ ਦੋ ਹਜ਼ਾਰ ਉੱਨੀ ਦੇ ਵੀ ਇੱਕ ਗੱਲ ਕੀਤੀ ਸੀਗੀ ਕਿ ਕਰਨਾਟਕਾ ਤੋਂ ਜਿਵੇਂ ਸਾਹਮਣੇ ਆਇਆ ਸੀਗਾ ਉਹ ਕੇਸ। ਤੇ ਜਦੋਂ ਆਪਾਂ ਇਹਨਾਂ ਇਨਸੀਡੈਂਟਸ ਨੂੰ ਦੇਖਦੇ ਹਾਂ ਤੇ ਸਵਾਲ ਜਿਹੜੇ ਆ ਲਾਜ਼ਮੀ ਹੋ ਜਾਂਦੇ ਆ ਪੁੱਛਣੇ ਤੇ ਕਰਨੇ ਕਿ ਗੁਰੂ ਦੇ ਨਾਂ ਤੋਂ ਜਾਂ ਕਿਸੇ ਵੀ ਰੱਬ ਦੇ ਨਾਂ ਤੋਂ ਜਦੋਂ ਅਸੀਂ ਕੋਈ ਲੰਗਰ ਸੇਵਾ ਕਰਦੇ ਹਾਂ ਤੇ ਕਿਉਂ ਲੰਗਰ ਨੂੰ ਇੱਕ ਜ਼ਿੰਮੇਵਾਰੀ ਦੇ ਨਾਲ ਬਣਾਉਣ ਤੇ ਵਰਤਾਉਣ ਦੀ ਜ਼ਰੂਰਤ ਹੈ। ਤੇ ਇੱਕ ਹੋਰ ਮੈਂ ਸਵਾਲ ਕਰੀ ਸੀ ਕਿ ਜਿਸ ਜੋ ਸੇਵਾ ਜਿਸ ਤਰੀਕੇ ਦੇ ਨਾਲ ਸਾਡੇ ਗੁਰੂਆਂ ਨੇ ਸ਼ੁਰੂ ਕੀਤੀ ਸੀ ਲੰਗਰ ਦੀ, ਬਹੁਤ ਹੀ ਸਾਦਾ ਖਾਣਾ ਤਾਂ ਕਿ ਹਰ ਕੋਈ ਇਹਨੂੰ ਛਕ ਸਕੇ, ਖਾ ਸਕੇ, ਤੇ ਸਵਾਲ ਅੱਜ ਇਹ ਹੈ, ਅੱਜ ਸਮੇਂ ਦੇ ਨਾਲ ਕਾਫੀ ਕੁਝ ਚੇਂਜ ਹੋ ਗਿਆ ਹੈ ਲੰਗਰ ਦੇ ਵਿੱਚ, ਜਦੋਂ ਆਪਾਂ ਦੇਖਦੇ ਹਾਂ ਕਿ ਪਬਲਿਕ ਵੀ ਕਾਫੀ ਜ਼ਿਆਦਾ ਜਦੋਂ ਲੰਗਰ 'ਚ ਆਪਣਾ ਕੰਟਰੀਬਿਊਸ਼ਨ ਪਾਉਂਦੀ ਹੈ ਤੇ ਡਿਫਰੈਂਟ ਡਿਫਰੈਂਟ ਵੈਰਾਈਟੀ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਤੇ ਇਹ ਵੀ ਸੋਸ਼ਲੀ ਇੱਕ ਸਵਾਲ ਖੜਾ ਕੀਤਾ ਜਾਂਦਾ ਹੈ ਕਿ ਇਹ ਚੀਜ਼ਾਂ ਕਿਉਂ, ਅਹ ਜਦੋਂ ਅਸੀਂ ਲੰਗਰ ਖਾਈਏ ਕਿ ਸਾਡੀ ਜਿਹੜੀ ਪ੍ਰਾਇਓਰਿਟੀ ਹੈ ਉਹ ਟੇਸਟ ਹੋਣੀ ਚਾਹੀਦੀ ਹੈ ਜਾਂ you know ਕੁਝ ਹੋਰ ਚੀਜ਼ਾਂ ਹੋਣੀਆਂ ਚਾਹੀਦੀਆਂ ਆ, ਹੈਲਥ ਜਾਂ ਸੇਫਟੀ। ਤੇ ਅੱਜ ਕੱਲ ਵੈਰਾਈਟੀ ਤੇ ਪ੍ਰੈਜੈਂਟੇਸ਼ਨ ਨੂੰ ਸਪਿਰਚੁਅਲ ਮਕਸਦ ਤੋਂ ਕਾਫੀ ਜ਼ਿਆਦਾ ਉੱਪਰ ਰੱਖ ਕੇ ਵੀ ਦੇਖਿਆ ਜਾਂਦਾ ਹੈ। ਨੀਅਤ ਚੰਗੀ ਹੁੰਦੀ ਆ, ਪਰ ਸਟਿਲ ਪ੍ਰੈਜੈਂਟੇਸ਼ਨ ਤੇ ਵੈਰਾਈਟੀਜ਼ ਇਹਨੂੰ ਸਪਿਰਚੁਅਲ ਮਕਸਦ ਤੋਂ ਉੱਪਰ ਕਿਉਂ ਰੱਖਿਆ ਜਾ ਰਿਹਾ ਹੈਗਾ ਆ? ਤੁਹਾਡੇ ਹਿਸਾਬ ਦੇ ਨਾਲ ਲੰਗਰ ਸਰਵ ਕਰਨ ਦਾ ਅਸਲੀ ਮਕਸਦ ਅੱਜ ਵੀ ਲੋਕਾਂ ਨੂੰ ਕੀ ਸਮਝ ਆ ਰਿਹਾ ਹੈ? ਇਹ ਸਾਰੇ ਸਵਾਲ ਚੀਮਾ ਸਰ ਸਾਡੇ ਨਾਲ ਜੁੜੇ ਹੋਏ ਨੇ। ਚੀਮਾ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਜੀ
ਹੂੰ ਜੀ ਸਰ।
ਇਹ ਇਦਾਂ ਬਈ ਲੰਗਰ ਚਾਹੀਦਾ ਸਾਦਾ ਤੇ ਇਹਦੇ ਚ ਸੁੱਚਮ ਹੋਣੀ ਚਾਹੀਦੀ ਆ ਤੇ ਪੂਰਾ ਅਹ, ਖਿਆਲ ਨਾਲ ਅਹ, ਤਿਆਰ ਹੋਣਾ ਚਾਹੀਦਾ।
ਜੀ ਹਾਂਜੀ।
ਜੇ ਲੰਗਰ ਅਣਗਹਿਲੀ ਨਾਲ ਕੋਈ ਚੀਜ਼ ਵਾਧੂ ਘਾਟੂ ਐਵੇਂ ਪਾ ਦਿੱਤੀ ਕਿ ਇਹਦੇ ਕੋਈ ਅਹ, ਤੇ ਉਹ ਮਸਾਲਾ ਕੋਈ ਉਹੋ ਜਿਹਾ ਪਾਤਾ ਜਾਂ ਕੋਈ ਘੇ ਹੀ ਜ਼ਿਆਦਾ ਸੋਖ ਦਿੱਤਾ, ਹੁਣ ਅੱਜ ਕੱਲ੍ਹ ਘੇ ਵੀ ਨਹੀਂ ਪਚਦਾ ਲੋਕਾਂ ਨੂੰ, ਤੇ ਉਹ ਇਸ ਕਰਕੇ ਫਿਰ ਉਹ ਉਹ ਲੰਗਰ ਕਈ ਵਾਰੀ ਨਾ ਮਾੜਾ ਪੈਂਦਾ।
ਹੂੰ ਹੂੰ ਠੀਕ।
ਹਾਂ, ਇਹ ਕੋਈ ਚੀਜ਼ ਇਹੋ ਜਿਹੀ ਪਾ ਦੇਣੀ ਜਿੱਦਾਂ ਤੁਸੀਂ ਉਹ ਕਹਿੰਦੇ ਹੋ ਉਹ- ਉਹ ਸਕੂਲਾਂ ਵਾਲੇ, ਸਕੂਲਾਂ 'ਚ ਤਾਂ ਹੈ ਹੀ ਨਿਰਾ ਗੰਦ, ਉਹ ਤਾਂ ਉਹਦੇ ਚੂਹੇ ਚਾਹੇ ਉੱਥੇ ਬੜੇ ਰਹਿੰਦੇ ਵਿੱਚ, ਉਹਦੇ ਉਹ ਤੇ ਇਦਾਂ ਦਾ ਕੰਮ ਚੱਲਦਾ, ਇਹ ਸ਼ਿਕਾਇਤਾਂ ਬਹੁਤ ਆਉਂਦੀਆਂ ਉਹਦੀਆਂ ਤਾਂ ਹੈਂ।
ਜੀ।
ਤੇ ਪਰ ਗੁਰਦੁਆਰੇ ਵਿੱਚ ਸੁੱਚਮ ਹੋਣੀ ਚਾਹੀਦੀ ਲਾਜ਼ਮੀ। ਜਿੱਥੇ ਆਪਾਂ ਲੰਗਰ ਖਾਸ ਤਿਆਰ ਕਰਨਾ, ਉੱਥੇ ਪੂਰੀ ਸੁੱਚਮ, ਪੂਰਾ ਜਿਹੜਾ ਵਿੱਚ ਚੀਜ਼ ਪਾਉਣੀ ਉਹਦੇ ਲੰਗਰ ਦੇ ਵਿੱਚ ਜਿਹੜੀ ਵਰਤਾਉਣੀ ਹੈ, ਸਾਦੀ ਤੇ ਸੁਥਰੀ ਹੋਣੀ ਚਾਹੀਦੀ ਆ, ਤੇ ਉਹਦੇ ਫੇਰ ਲੰਗਰ ਨਹੀਂ ਮਾੜਾ ਬਹਿੰਦਾ ਕਿਸੇ ਨੂੰ ਵੀ।
ਬਿਲਕੁਲ।
ਜਦ ਆਪਾਂ ਚੀਜ਼ਾਂ ਹੀ ਗਲਤ ਮਲਤ ਪਾ ਦੇਣੀਆਂ ਜਾਂ ਕੋਈ ਮਤਲਬ ਤੇ ਉਹਦੇ ਵਿੱਚ ਤੇ ਫਿਰ ਕੋਈ ਮਸਾਲੇ ਹੀ ਇਹੋ ਜਿਹੇ ਪਾ ਦੇਣੇ, ਕਹਿਣਾ ਸਵਾਦ ਬਣ ਜਾਊਗਾ, ਬਹਾਨਾ ਇਦਾਂ ਦਾ ਲਾ ਦੇਣਾ, ਉਹ ਫਿਰ ਮਸਾਲੇ ਕਈ ਵਾਰੀ ਮਾੜੇ ਬਹਿੰਦੇ ਆ ਕਈ।
ਜੀ ਜੀ, ਮਤਲਬ ਜ਼ਿੰਮੇਵਾਰੀ ਦੇ ਨਾਲ ਲੰਗਰ ਸੇਵਾ ਕਰਨੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ।
ਹਾਂ, ਪੂਰੀ ਜ਼ਿੰਮੇਵਾਰੀ ਨਾਲ, ਪੂਰੀ ਸੋਚ ਨਾਲ, ਪੂਰੀ ਜ਼ਿੰਮੇਵਾਰੀ ਨਾਲ।
ਜੀ ਬਿਲਕੁਲ।
ਹਾਂ, ਅਣਗਹਿਲੀ ਬਿਲਕੁਲ ਨਹੀਂ ਹੋਣੀ ਚਾਹੀਦੀ। ਜਿਹੜਾ ਬੰਦਾ ਅਣਗਹਿਲੀ ਵਰਤ, ਪਾਸੇ ਹੋ ਜਾ।
ਹੂੰ
ਹਾਂਜੀ।
ਧੰਨਵਾਦ sir, thank you sir, thank you ਤੁਹਾਡੇ ਨਾਲ ਜੁੜਨ ਦੇ ਲਈ।
ਹਾਂ।
ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੈਮ, ਕੀ ਕਹਿਣਾ ਚਾਹੋਗੇ ਮੈਮ ਅੱਜ ਦੇ ਇਸ ਚਰਚਾ ਨੂੰ ਲੈ ਕੇ?
ਪਰ ਬਹੁਤ ਏਦਾਂ ਤਾਂ ਹੋਣਾ ਨਹੀਂ ਚਾਹੀਦਾ, ਬਹੁਤ ਸੈਡ ਜਿਹੀ ਨਿਊਜ਼ ਆ ਗਈ। ਪਰ ਪਤਾ ਕੀ ਆ, ਲੰਗਰ ਨੂੰ ਲੰਗਰ ਵਾਂਗ ਤਾਂ ਕੋਈ ਵੀ ਨਹੀਂ ਵਰਤਾਉਂਦਾ ਹੈਗਾ, ਜਿਹੜੇ ਕਿ ਮਤਲਬ ਹੁਣ ਮੈਂ ਸੁਣਿਆ ਇੱਕ ਜਗ੍ਹਾ ਗੁਰਦੁਆਰੇ 'ਚ ਕਈ ਜਗ੍ਹਾ ਬੰਦੇ ਕਾਲ ਕਰਕੇ ਪੁੱਛਦੇ ਆ ਕਿ ਅੱਜ ਉੱਥੇ ਕੀ ਬਣਿਆ ਹੋਇਆ।
ਹਾਂ ਹਾਂ, ਯੈਸ ਯੈਸ, ਟਰੂ ਟਰੂ।
ਕਰੋਗੇ ਇਹ ਗੱਲ?
ਯਾ, ਹੁੰਦਾ ਹੈ। ਹੂੰ ਜੀ।
ਹੁੰਦਾ ਉਹ ਮਤਲਬ ਕਿ ਚੰਗਾ ਕੁਝ ਬਣਿਆ ਹੋਗਾ ਤਾਂ ਆਪਾਂ ਗੁਰਦੁਆਰੇ ਆਵਾਂਗੇ, ਨਹੀਂ ਤਾਂ ਨਹੀਂ ਆਵਾਂਗੇ।
ਜੀ ਜੀ, ਸਹੀ ਗੱਲ ਕਹੀ ਹੈ, that's a truth.
Baba ji ਦਾ ਲੰਗਰ ਇੱਕ ਦਾਲ ਰੋਟੀ ਦਾ ਲੰਗਰ ਲਾਇਆ ਸੀ। ਅੱਜ ਕੱਲ ਕੀ ਆ, ਪੀਜ਼ਾ, ਬਰਗਰ, ਬੱਚਿਆਂ ਦੀ ਫਰਾਈਆਂ, ਪਤਾ ਨਹੀਂ ਕੀ ਕੁਛ ਹੁੰਦਾ।
ਕਰੈਕਟ ਕਰੈਕਟ
ਉਹ ਤਾਂ ਉਹ ਤਾਂ ਫੇਰ ਗੀਤ ਐਵੇਂ ਹੋ ਗਿਆ ਜਿਵੇਂ ਆਪਾਂ ਪਾਰਟੀ ਤੇ ਜਾ ਰਹੇ ਹਾਂ।
ਹੂੰ ਜੀ ਜੀ ਬਿਲਕੁਲ।
ਨਹੀਂ ਜਾ ਰਹੇ, ਲੰਗਰ ਤੇ ਨਹੀਂ ਜਾ ਰਹੇ, ਹਨਾ।
ਇਹ ਸਾਰੀਆਂ ਚੀਜ਼ਾਂ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਇਹ ਰੀਅਲ ਪਿਕਚਰ ਹੈ ਮੈਮ ਅੱਜ ਦੀ।
ਆਈ ਨੋ, ਰੀਅਲ ਪਿਕਚਰ ਤਾਂ ਹੈਗੀ ਆ। ਮੈਂ ਤਾਂ ਮੈਨੂੰ ਬੜਾ ਸ਼ੌਕ ਜਿਹਾ ਹੋਇਆ ਜਦੋਂ ਮੈਨੂੰ ਪਤਾ ਲੱਗਿਆ ਨਾ ਕਿ ਉਹ ਪੁੱਛਦੇ ਨੇ ਵੀ ਅੱਜ ਮੀਨੂ ਦੇ ਵਿੱਚ ਕੀ ਹੈ, ਦੱਸੋ ਇਹ ਗੁਰਦੁਆਰੇ ਆ ਰਹੇ ਹੋ ਤੁਸੀਂ ਕਿ ਪਾਰਟੀ ਹਾਲ ਜਾ ਰਹੇ ਹੋ?
ਜੀ ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਹੁਣੇ ਕਿਹਾ ਸਾਫ ਸੁਥਰਾ ਲੰਗਰ ਬਣਾਉਣਾ ਚਾਹੀਦਾ। ਇੱਕ ਮੈਂ ਨਾ ਪਤਾ ਨਹੀਂ, I don't know ਇਹ ਸੱਚ ਆ ਕਿ ਝੂਠ ਆ।
ਹੂੰ
ਇੱਕ ਮੈਂ ਫੇਸਬੁੱਕ ਤੇ ਦੇਖੀ ਸੀ, ਇੱਕ ਬੈਠੇ ਨੇ ਜਿੱਦਾਂ ਨਾ ਗੁਰਦੁਆਰੇ ਆਪਾਂ ਸਮਾਨ ਸੁੱਕਾ ਚੜਾ ਕੇ ਆਉਂਦੇ ਆ।
ਹਾਂਜੀ।
ਤੇ ਉਹਨਾਂ ਨੇ ਇੱਕ ਪੋਟਲੀ ਖੋਲੀ, ਉਹਦੇ ਵਿੱਚੋਂ ਨਾ ਗੋਲੀਆਂ ਨਿਕਲੀਆਂ।
ਅੱਛਾ।
ਉਹ ਉਹ ਕਹਿੰਦੇ ਆ ਅਗਰ ਇਹ ਲੰਗਰ 'ਚ ਯੂਜ਼ ਹੋ ਜਾਂਦੀਆਂ ਕਿਸੇ ਤਰ੍ਹਾਂ ਤੇ ਕੀ ਕੀ ਪਤਾ ਕੀ ਹੋ ਸਕਦਾ ਸੀਗਾ।
ਓਕੇ, ਹੂੰ ਜੀ, ਹੂੰ।
ਹੈਨਾ?
ਹੂੰ।
ਤੇ ਲੋਕੀ ਪਤਾ ਨਹੀਂ ਗੁਰਦੁਆਰਿਆਂ ਨੂੰ ਵੀ ਨਹੀਂ ਬਖਸ਼ਦੇ, ਜਿੱਥੇ ਇੰਨੀ ਸੰਗਤ ਆਉਂਦੀ ਹੈ, ਇੰਨਾ ਸੁੱਚਾ ਗੁਰੂ ਘਰ ਹੈਗਾ, ਆਪਾਂ ਜਾਂਦੇ ਆ, ਆਪਣੀਆਂ ਮਾਨਤਾ ਪੂਰੀਆਂ ਕਰਦੇ ਆ, ਆਪਾਂ ਅਫਸਰ ਹੋਣ ਜਾਂਦੇ ਆ, ਮੱਥਾ ਟੇਕਦੇ ਆ, ਪਰ ਲੋਕੀ ਇਹ ਸੋਚਦੇ ਹੀ ਨਹੀਂ ਹੈਗੇ ਵੀ ਏਦਾਂ ਦੀ ਜਗ੍ਹਾ ਵੀ ਤੁਸੀਂ ਇਹ ਕੰਮ ਕਰਨੋਂ ਨਹੀਂ ਬਾਜ਼ ਆਉਂਦੇ।
ਬਿਲਕੁਲ ਬਿਲਕੁਲ ਸਹੀ, ਹੂੰ, ਠੀਕ ਹੈ, ਹੂੰ ਹੂੰ, ਬਿਲਕੁਲ ਮੈਂ ਸਹਿਮਤ ਹਾਂ ma'am.
ਹੈਨਾ? ਓਕੇ ਬੱਚੇ, ਸਤਿ ਸ਼੍ਰੀ ਅਕਾਲ।
Thank you ma'am, thank you so much. Surinder ma'am ਨੇ ਵੈਸੇ ਜੋ ਗੱਲਾਂ ਕਹੀਆਂ ਹੈ, ਮੈਂ ਉਹਦੇ ਨਾਲ ਇੱਕ ਸੌ ਇੱਕ ਪਰਸੈਂਟ ਅਗਰੀ ਕਰਦੀ ਹਾਂ। ਦੇਖੋ ਜੀ, ਅਸਲੀ ਲੰਗਰ ਦਾ ਮਕਸਦ ਜੋ ਸਾਨੂੰ ਛੋਟੇ ਹੁੰਦੇ ਤੋਂ ਹੁਣ ਤੱਕ ਸਮਝ ਆਉਂਦੀਆਂ ਸਾਰੀਆਂ ਚੀਜ਼ਾਂ, ਅਸਲੀ ਲੰਗਰ ਦਾ ਮਕਸਦ ਹਮੇਸ਼ਾ ਸਿੰਪਲ ਤੇ ਸਪਿਰਚੁਅਲ ਰਿਹਾ ਹੈ। You know ਨਮਕ ਘੱਟ ਹੈ ਜਾਂ you know ਬਿਲਕੁਲ ਟੇਸਟ ਨਹੀਂ ਆ ਰਿਹਾ, ਬਟ ਸਟਿਲ ਆਪਾਂ ਉਹਨੂੰ ਕਿਸ ਭਾਵ ਦੇ ਨਾਲ ਖਾਂਦੇ ਆ, ਜਿਸ ਭਾਵ ਦੇ ਨਾਲ ਖਾਂਦੇ ਆ ਨਾ, ਅੰਮ੍ਰਿਤ ਸਮਝ ਕੇ, ਉਹ ਸਾਨੂੰ ਨੈਚੁਰਲੀ ਇੰਨਾ ਸਵਾਦ ਲੱਗਦਾ ਹੈ। ਪਰ ਅੱਜ ਕੱਲ ਦੀ ਫਾਸਟ ਪੇਸਡ ਜ਼ਿੰਦਗੀ ਦੇ ਵਿੱਚ ਅਸੀਂ ਜੋ ਆਬਜ਼ਰਵ ਕਰਦੇ ਹਾਂ, ਐਕਸਪੀਰੀਅੰਸ ਕਰਦੇ ਹਾਂ, ਟੇਸਟ, ਵੈਰਾਈਟੀ ਤੇ ਕਨਵੀਨੀਅੰਸ ਵੀ, ਇਹ ਸਾਰੀਆਂ ਚੀਜ਼ਾਂ ਇਨਫਲੂਐਂਸ ਕਰ ਰਹੇ ਨੇ। ਜਦੋਂ ਆਮ ਪਬਲਿਕ ਅੱਜ ਲੰਗਰ 'ਚ ਆਪਣੀ ਸੇਵਾ ਪਾਉਂਦੀ ਹੈ ਤਾਂ ਦੋ ਤਰੀਕੇ ਦੀ ਸੋਚ ਇਕੱਠੇ ਚੱਲ ਰਹੀ ਹੈ। ਇੱਕ ਪਾਸੇ ਬਹੁਤ ਸਾਰੇ ਲੋਕ ਅੱਜ ਵੀ ਲੰਗਰ ਨੂੰ ਨਾ ਗੁਰੂ ਨਾਨਕ ਦੇਵ ਜੀ ਦੀ ਸੋਚ ਦੇ ਨਾਲ ਜੋੜ ਕੇ ਦੇਖਦੇ ਨੇ, ਸੇਵਾ, ਇਕੁਐਲਿਟੀ ਤੇ ਸਾਰਿਆਂ ਦੀ ਭਲਾਈ, ਤੇ ਉਹਨਾਂ ਲਈ ਲੰਗਰ ਅੱਜ ਵੀ ਈਗੋ ਤੋੜਨ, ਬਰਾਬਰੀ ਮਹਿਸੂਸ ਕਰਨ ਤੇ ਕਮਿਊਨਿਟੀ ਨੂੰ ਇਕੱਠੇ ਰੱਖਣ ਦਾ ਇੱਕ ਜ਼ਰੀਆ ਹੈ। ਇਹ ਲੋਕ ਸਿੰਪਲ ਖਾਣਾ, ਸਾਫ਼ ਸਫਾਈ ਤੇ ਪੂਰੀ ਜ਼ਿੰਮੇਵਾਰੀ ਨੂੰ ਹੀ ਅਸਲੀ ਮਰਿਆਦਾ ਸਮਝਦੇ ਨੇ, ਅਸਲੀ ਮੋਟਿਵ ਸਮਝਦੇ ਨੇ, ਜੋ ਕਿ ਹੋਣਾ ਵੀ ਚਾਹੀਦਾ ਹੈ ਐਂਡ ਅੱਜ ਵੀ ਇਹ ਚੀਜ਼ ਚੱਲਣੀਆਂ ਚਾਹੀਦੀਆਂ ਹੈ। ਤੇ ਦੂਜੇ ਪਾਸੇ ਆਪਾਂ ਕੀ ਦੇਖਦੇ ਹਾਂ, ਇੱਕ ਰਿਐਲਿਟੀ ਆ ਵੀ ਆ ਕਿ ਕੁਝ ਲੋਕਾਂ ਲਈ ਲੰਗਰ ਹੌਲੀ ਹੌਲੀ ਇੱਕ ਮੈਂ ਕਹਿ ਲਾਂ ਕਿ ਇਵੈਂਟ ਜਾਂ ਡਿਸਪਲੇ ਬਣ ਰਿਹਾ ਹੈ। ਅਨਫੋਰਚੂਨੇਟਲੀ ਇਹ ਚੀਜ਼ਾਂ ਹੋ ਰਹੀਆਂ ਹੈ। ਜ਼ਿਆਦਾ ਵੈਰਾਈਟੀ, ਮਿਠਾਈਆਂ, ਪ੍ਰੈਜੈਂਟੇਸ਼ਨ, ਜਿਵੇਂ ਕਿ ਸੁਰਿੰਦਰ ਮੈਮ ਵੀ ਕਹਿ ਰਹੇ ਸੀਗੇ ਕਿ ਪੀਜ਼ਾ, ਬਰਗਰ, ਕੁਲਚੇ, ਇਹ ਪ੍ਰੈਜੈਂਟੇਸ਼ਨ ਤੇ ਫੋਕਸ ਹੋ ਰਿਹਾ ਹੈ, ਜਿੱਥੇ ਕਦੀ-ਕਦੀ ਅਸਲੀ ਮਕਸਦ ਪਿੱਤੇ ਪਿੱਛੇ ਹੀ ਰਹਿ ਜਾਂਦਾ ਹੈ ਤੇ ਬਸ ਟੇਸਟ ਰਹਿ ਜਾਂਦਾ ਹੈ ਕਿ ਵੈਰਾਈਟੀਆਂ ਕਿਹੜੀਆਂ ਹੈ। ਜਿਵੇਂ ਪੁੱਛਿਆ ਹੈ, ਕਾਲ ਕਰਕੇ ਪੁੱਛਦੇ ਨੇ ਕਿ ਕੀ ਹੈ। ਨੀਅਤ ਸੇਵਾ ਦੀ ਹੀ ਹੁੰਦੀ ਹੈ ਉਹਨਾਂ ਦੀ ਵੀ, ਕੋਈ ਕੁਐਸਚਨ ਨਹੀਂ ਆਪਾਂ ਖੜਾ ਕਰ ਰਹੇ, ਨੀਅਤ ਸੇਵਾ ਦੀ ਹੀ ਹੁੰਦੀ ਹੈ ਉਹਨਾਂ ਦੀ, ਪਰ ਜਦੋਂ ਟੇਸਟ ਤੇ ਕੁਆਂਟੀਟੀ ਪ੍ਰਾਇੋਰਟੀ ਬਣ ਜਾਂਦੀ ਹੈ ਨਾ, ਤਾਂ ਹੈਲਥ, ਸੇਫਟੀ ਤੇ ਸਿੰਪਲਿਸਿਟੀ, ਇਹ ਸਾਰੀਆਂ ਚੀਜ਼ਾਂ ਕੰਪਰੋਮਾਈਜ਼ ਹੋ ਸਕਦੀਆਂ ਹੈ। ਅਸਲੀ ਲੰਗਰ ਦਾ ਮਕਸਦ ਦੇਖੋ ਅੱਜ ਵੀ ਸਮਾਜ ਵਿੱਚ ਹੈਗਾ ਹੈ, ਪਰ ਉਹਨੂੰ ਬਾਰ-ਬਾਰ ਯਾਦ ਕਰਵਾਉਣ ਦੀ ਲੋੜ ਪੈਂਦੀ ਹੈ। ਲੰਗਰ ਦੀ ਰੂਹ ਖਾਣਾ ਇੰਪ੍ਰੈਸ ਕਰਨ ਲਈ ਨਹੀਂ ਹੈ, ਬਲਕਿ ਸਾਰਿਆਂ ਨੂੰ ਬਰਾਬਰ ਬਿਠਾ ਕੇ ਪਿਆਰ ਦੇ ਨਾਲ, ਇੱਕ ਜ਼ਿੰਮੇਵਾਰੀ ਦੇ ਨਾਲ ਸਰਵ ਕਰਨ 'ਚ ਹੈ। ਤੇ ਜਦੋਂ ਤੱਕ ਸੇਵਾ ਨਾਲ ਸਾਥ, ਇਸ ਦੇ ਨਾਲ ਨਾਲ ਸੇਫਟੀ, ਹਾਈਜੀਨ ਜਿਹਦੀ ਅੱਜ ਆਪਾਂ ਗੱਲ ਕਰ ਰਹੇ ਹਾਂ, ਤੇ you know ਇਹ ਸਾਰੀਆਂ ਚੀਜ਼ਾਂ, ਇਹਨਾਂ ਨੂੰ ਇਕੁਅਲ ਇੰਪੋਰਟੈਂਸ ਦਿੱਤੀ ਜਾਂਦੀ ਰਹੇਗੀ ਨਾ, ਲੰਗਰ ਆਪਣੀ ਸਪਿਰਚੁਅਲ ਪਹਿਚਾਨ ਬਣਾਏ ਰੱਖੂਗਾ। ਅਸੀਂ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਚੀਜ਼ਾਂ ਸਮਝਾ ਸਕਾਂਗੇ। ਇਸ ਲਈ ਜ਼ਰੂਰੀ ਹੈ ਕਿ ਅਸੀਂ ਸੇਵਾ ਦੇ ਨਾਲ ਨਾਲ ਸੇਫਟੀ ਤੇ ਹਾਈਜੀਨ ਤੇ ਧਿਆਨ ਰੱਖੀਏ। ਸੋਚ ਸਮਝ ਕੇ ਜਦੋਂ ਅਸੀਂ ਲੰਗਰ ਸਰਵ ਕਰੀਏ ਜਾਂ ਖਾਈਏ, ਸਿੰਪਲ ਖਾਣਾ, ਸਾਫ਼ ਸੇਵਾ ਤੇ ਸਾਰਿਆਂ ਦੀ ਹੈਲਥ ਤੇ ਰਿਸਪੈਕਟ। ਤੇ ਲੰਗਰ ਸਿਰਫ ਖਾਣਾ ਨਹੀਂ, ਕਿਤੇ ਨਾ ਕਿਤੇ ਇਹ ਕਮਿਊਨਿਟੀ ਦਾ ਇੱਕ ਪਲਸ ਹੈ, ਪਿਆਰ ਹੈ ਤੇ ਸਪਿਰਚੁਅਲ ਬੌਂਡ ਹੈ। ਮੈਂ ਤੇ ਆਹੀ ਕਹਾਂਗੀ ਕਿ ਲੰਗਰ ਦੀ ਨਾ ਅਸਲੀ ਰੂਹ ਜਿਹੜੀ ਹੈ ਉਹ ਸੇਵਾ, ਇਕੁਐਲਿਟੀ ਤੇ ਕਮਿਊਨਿਟੀ ਸਪਿਰਿਟ ਹੈ। ਗੁਰੂ ਨਾਨਕ ਦੇਵ ਜੀ ਨੇ ਲੰਗਰ ਸਿਰਫ ਖਾਣਾ ਸਰਵ ਕਰਨ ਲਈ ਨਹੀਂ, ਬਲਕਿ ਸਾਰਿਆਂ ਨੂੰ ਬਰਾਬਰ ਸਮਝ ਕੇ, ਈਗੋ ਦੂਰ ਕਰਕੇ ਪਿਆਰ ਤੇ ਸੇਵਾ ਦੀ ਫੀਲਿੰਗ ਡਿਵੈਲਪ ਕਰਨ ਲਈ ਸ਼ੁਰੂ ਕੀਤਾ। ਤੇ ਅੱਜ ਦੀ ਰਿਐਲਿਟੀ 'ਚ ਕੁਝ ਮਾਡਰਨ ਚੇਂਜਸ ਜ਼ਰੂਰ ਨਜ਼ਰ ਆਉਂਦੇ ਨੇ, ਜਿਵੇਂ ਕਿ ਰੋਡ ਸਾਈਡ ਸਟਾਲਸ ਲੱਗੇ ਹੁੰਦੇ ਨੇ, ਬਹੁਤ ਸਾਰੇ ਡਿਸ਼ਸ ਦੇਖਣ ਨੂੰ ਮਿਲਦੀਆਂ ਨੇ, ਖਾਣ ਨੂੰ ਮਿਲਦੀਆਂ ਨੇ, ਮਿਠਾਈਆਂ, ਤੇ ਕਦੀ-ਕਦੀ ਹਾਈਜੀਨ ਜਿਹੜੀ ਹੈ ਉਹਨੂੰ ਉਹਦੇ ਨਾਲ ਸਮਝੌਤਾ ਕਰ ਕਰ ਦਿੱਤਾ ਜਾਂਦਾ ਹੈ। ਤੇ ਇਹ ਨੈਚੁਰਲ ਹੈ, ਪਰ ਅਸਲੀ ਨੀਅਤ ਸੈਲਫਲੈਸ ਸਰਵਿਸ ਤੇ ਇਕੁਐਲਿਟੀ ਹੀ ਹੋਣੀ ਚਾਹੀਦੀ ਹੈ। ਤੇ ਲੁਧਿਆਣੇ 'ਚ ਜਿਹੜੇ ਅੱਜ ਗਜਰੇਲਾ ਇਨਸੀਡੈਂਟ ਦੀ ਆਪਾਂ ਗੱਲ ਕੀਤੀ ਹੈ, ਇਹ ਇੱਕ ਐਗਜ਼ਾਮਪਲ ਹੈ ਕਿ ਨੀਅਤ ਚੰਗੀ ਹੋਵੇ ਪਰ ਹਾਈਜੀਨ, ਫੂਡ ਸੇਫਟੀ ਤੇ ਹੈਲਥ ਦਾ ਧਿਆਨ ਇਕੁਅਲੀ ਜ਼ਰੂਰੀ ਹੈ। ਸਿੰਪਲ, ਕਲੀਨ, ਥਾਟਫੁਲ ਲੰਗਰ ਹਮੇਸ਼ਾ ਆਪਣੀ ਅਸਲੀ ਰੂਹ ਤੇ ਮਕਸਦ ਨੂੰ ਨਿਭਾਉਂਦਾ ਹੈ। ਤੇ ਮੇਰੇ ਹਿਸਾਬ ਦੇ ਨਾਲ ਮਾਡਰਨ ਵੈਰਾਈਟੀ ਐਕਸੈਪਟੇਬਲ ਹੈ, ਪਰ ਸਪਿਰਚੁਅਲ ਪਰਪਸ, ਸੇਵਾ, ਇਕੁਐਲਿਟੀ ਤੇ ਮਾਈਂਡਫੁਲ ਸਰਵਿਸ ਨੂੰ ਕਦੀ ਓਵਰਲੁੱਕ ਨਹੀਂ ਕਰਨਾ ਚਾਹੀਦਾ। ਲੰਗਰ ਸਿਰਫ ਖਾਣਾ ਨਹੀਂ ਹੈ, ਇਹ ਕਮਿਊਨਿਟੀ ਬੌਂਡਿੰਗ, ਪਿਆਰ ਤੇ ਸਪਿਰਚੁਅਲ ਕਨੈਕਸ਼ਨ ਦਾ ਇੱਕ ਬਹੁਤ ਗਹਿਰਾ ਤੇ ਵੱਡਾ ਸਿੰਬਲ ਹੈ। ਅੱਜ ਦੀ ਚਰਚਾ ਨੂੰ ਆਪਾਂ ਇਸੇ ਇੱਥੇ ਹੀ ਸਟਾਪ ਕਰਦੇ ਹਾਂ ਤੇ ਕੱਲ ਮਿਲਦੇ ਹਾਂ ਇੱਕ ਨਵੀਂ ਚਰਚਾ ਦੇ ਨਾਲ। ਲੇਕਿਨ ਅੱਜ ਦਾ ਜਿਹੜਾ ਇਹ ਟੌਪਿਕ ਸੀਗਾ, ਇਸ ਨੂੰ ਲੈ ਕੇ ਤੁਸੀਂ ਲਿਖ ਕੇ ਵੀ ਆਪਣੇ ਵਿਚਾਰ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਤੁਸੀਂ ਲਿਖਣਾ ਕਿਵੇਂ ਹੈ, ਕਿਹਦੇ ਤੇ ਲਿਖਣਾ ਹੈ, ਮੈਂ ਤੁਹਾਨੂੰ ਦੱਸ ਦੇਣੀ ਆ। ਤੁਸੀਂ ਈਮੇਲ ਸਾਨੂੰ ਕਰ ਸਕਦੇ ਹੋ info at just broadcasting dot com ਤੇ geet at just broadcasting dot com ਤੇ ਵੀ ਤੁਸੀਂ ਆਪਣੇ ਵਿਚਾਰ ਸਾਨੂੰ ਲਿਖਣਾ ਜੀ। ਤੁਹਾਡੇ ਸਾਰਿਆਂ ਦੇ ਵੈਲਿਊਏਬਲ ਫੀਡਬੈਕ ਸਾਨੂੰ ਮਿਲਦੇ ਨੇ, ਇਦਾਂ ਹੀ ਸਾਨੂੰ ਲਿਖਦੇ ਰਹਿਣਾ ਤੇ ਉਹਦੇ ਲਈ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡਾ ਸਾਥ ਦਿੱਤਾ। ਤੇ ਹੁਣ ਆਪਾਂ ਕੱਲ ਮਿਲਦੇ ਹਾਂ ਜੀ ਨਵੀਂ ਚਰਚਾ ਦੇ ਨਾਲ। ਤਦ ਤੱਕ ਤੁਸੀਂ ਸਾਰੇ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।